ਇੰਡੀਆ ਦੇ ਵਿੱਚ ਹੁਣ ਜਹਾਜ਼ ਦਾ ਸਫ਼ਰ ਹੋਵੇਗਾ ਬੱਸਾਂ ਦੇ ਸਫ਼ਰ ਨਾਲੋਂ ਸਸਤਾ। ਹਾਂਜੀ, ਜੋ ਮੈਂ ਕਹਿ ਰਿਹਾ ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਅਸਲ ਦੇ ਵਿੱਚ ਜ਼ੋਮੈਟੋ ਲੈ ਕੇ ਆ ਰਿਹਾ ਜੀ ਇੱਕ ਨਵਾਂ ਸਟਾਰਟਅਪ, LAT aerospace ਨਾਮ ਦਾ ਇਹ ਸਟਾਰਟਅਪ ਆ ਰਿਹਾ ਹੈਗਾ ਇੰਡੀਆ ਦੇ ਵਿੱਚ, ਜੋ ਕਿ ਇੰਡੀਆ ਦੇ ਡੋਮੈਸਟਿਕ ਫਲਾਈਟ ਸਿਸਟਮ ਨੂੰ ਬਿਲਕੁਲ ਬਦਲ ਕੇ ਰੱਖ ਦੇਗਾ ਤੇ ਇਹਦੀਆਂ ਟਿਕਟਾਂ ਇੰਨੀਆਂ ਸਸਤੀਆਂ ਹੋਣਗੀਆਂ ਜਿੰਨੀਆਂ ਕਿ ਇੱਕ ਬੱਸ ਦੀ ਟਿਕਟ ਹੁੰਦੀ ਹੈਗੀ। ਹੁਣ ਤੁਸੀਂ ਇਹ ਸੋਚ ਰਹੇ ਹੋਗੇ ਕਿ ਇੰਡੀਆ ਦੇ ਵਿੱਚ ਕਈ ਏਅਰਲਾਈਨਸ ਆਈਆਂ, ਕਈ ਏਅਰਲਾਈਨਸ ਗਈਆਂ ਕਿ ਜੋ ਕਿ ਬਰਬਾਦ ਵੀ ਹੋ ਗਈਆਂ, ਪਰ ਜ਼ੋਮੈਟੋ ਇਹੋ ਜਿਹਾ ਅਲੱਗ ਕੀ ਕਰ ਰਿਹਾ ਹੈ ਉਹਨਾਂ ਏਅਰਲਾਈਨਸ ਦੇ ਨਾਲੋਂ ਕਿ ਇਹ ਐਵੀਏਸ਼ਨ ਇੰਡਸਟਰੀ ਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਬਦਲ ਕੇ ਰੱਖ ਦੇਵੇਗਾ। ਲਿੰਕਡਇਨ ਦੇ ਉੱਪਰ LAT aerospace ਦੀ ਕੋ-ਫਾਊਂਡਰ ਸੁਰਭੀ ਦਾਸ ਨੇ ਲਿਖਿਆ ਕਿ ਮੇਰਾ ਤੇ ਦੀਪਿੰਦਰ ਗੋਇਲ ਦਾ, ਜ਼ੋਮੈਟੋ ਦੇ ਕੋ-ਫਾਊਂਡਰ ਦੀਪਿੰਦਰ ਗੋਇਲ ਦਾ ਇੱਕ ਸੁਪਨਾ ਹੈ ਕਿ ਅਸੀਂ ਇੰਡੀਆ ਦੇ ਵਿੱਚ ਡੋਮੈਸਟਿਕ ਏਅਰ ਸਿਸਟਮ ਨੂੰ ਇੰਨਾ ਸਸਤਾ ਬਣਾ ਦਈਏ ਕਿ ਜਿਵੇਂ ਕਿ ਬੱਸ ਦੇ ਵਿੱਚ ਸਫ਼ਰ ਕਰਨਾ ਹੁੰਦਾ ਹੈ। ਸੁਰਭੀ ਦਾਸ ਨੇ ਦੱਸਿਆ ਕਿ ਇੰਡੀਆ ਦੇ ਵਿੱਚ ਕੁੱਲ 450 ਤੋਂ ਜ਼ਿਆਦਾ ਏਅਰ ਸਟ੍ਰਿਪਸ ਹਨ, ਜਿਨ੍ਹਾਂ ਦੇ ਵਿੱਚੋਂ ਕਰੀਬ 150 ਏਅਰ ਸਟ੍ਰਿਪਸ ਹੀ ਵਰਤੀਆਂ ਜਾਂਦੀਆਂ ਹਨ। ਇਹਦਾ ਮਤਲਬ ਇਹ ਹੈ ਕਿ ਸਾਡੀਆਂ ਜਿਹੜੀਆਂ ਨੇ 2/3 ਤੋਂ ਵੱਧ ਏਅਰ ਸਟ੍ਰਿਪਸ ਜਿਹੜੀਆਂ ਬਰਬਾਦ ਪਈਆਂ ਨੇ, ਜਿਨ੍ਹਾਂ ਨੂੰ ਆਪਾਂ ਨਹੀਂ ਵਰਤਦੇ। ਅਸਲ ਦੇ ਵਿੱਚ LAT aerospace ਜਿਹੜੀ ਹੈਗੀ, ਉਹ ਇਹਨਾਂ ਹੀ ਬਚੀਆਂ ਹੋਈਆਂ ਏਅਰ ਸਟ੍ਰਿਪਸ ਦੀ ਵਰਤੋਂ ਕਰਕੇ ਇੱਕ ਐਸੇ ਪਲੈਨਿੰਗ ਕਰ ਰਹੀ ਹੈਗੀ, ਇੱਕ ਐਸਾ ਸਿਸਟਮ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈਗੀ ਜੋ ਕਿ ਲੋਕਾਂ ਦਾ ਹਵਾਈ ਸਫ਼ਰ ਕਰਨਾ ਬਹੁਤ ਹੀ ਆਸਾਨ ਅਤੇ ਬਹੁਤ ਹੀ ਸਸਤਾ ਜਿਹੜਾ ਹੈਗਾ ਬਣਾ ਦੇਵੇਗਾ। LAT aerospace ਦੇ ਐਰੋਪਲੇਨ ਜਿਹੜੇ ਹੈਗੇ, ਜਹਾਜ਼ ਹੈਗੇ, ਇੱਕ ਕੰਪੈਕਟ ਏਅਰ ਸਟਾਪ ਦੇ ਉੱਪਰੋਂ ਜਿਹੜਾ ਹੈਗੇ ਉਡਾਨ ਭਰਿਆ ਕਰਨਗੇ। ਇਹਨਾਂ ਦਾ ਪਲਾਨ ਇਹ ਹੈਗਾ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਤੇ ਵਰਕ ਏਰੀਆ ਦੇ ਲਾਗੇ ਲਾਗੇ ਜਿਹੜੇ ਹੈਗੇ ਛੋਟੇ ਛੋਟੇ ਏਅਰ ਸਟਾਪ ਬਣਾਉਣਗੇ, ਜਿਨ੍ਹਾਂ ਦਾ ਸਾਈਜ਼ ਕਿ ਪਾਰਕਿੰਗ ਲੋਟ ਦੇ ਨਾਲੋਂ ਵੀ ਘੱਟ ਹੋਵੇਗਾ। ਨਾ ਕੋਈ ਭੀੜ ਹੋਵੇਗੀ, ਨਾ ਕੋਈ ਚੈਕਿੰਗ ਹੋਵੇਗੀ ਤੇ ਨਾ ਹੀ ਕਿਸੇ ਲਾਈਨ ਦੇ ਵਿੱਚ ਲੱਗਣ ਦੀ ਲੋੜ ਹੈਗੀ। ਸੇਮ ਉਹੀ ਸਿਸਟਮ ਜਿਹੜਾ ਕਿ ਬੱਸ ਸਟਾਪ ਦਾ ਹੁੰਦਾ ਹੈ, ਬੱਸ ਅੱਡੇ ਦਾ ਸਿਸਟਮ ਹੁੰਦਾ ਜਿਹੜਾ, ਉਸੇ ਸਿਸਟਮ ਦੇ ਨਾਲ ਜਿਹੜੇ ਛੋਟੇ ਛੋਟੇ ਏਅਰ ਸਟਾਪ ਬਣਾਉਣਗੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਤੇ ਵਰਕ ਏਰੀਆ ਦੇ ਵਿੱਚ। ਇਹਦੇ ਨਾਲ ਜਿਹੜਾ ਹੈਗਾ ਤੁਸੀਂ ਉਸ ਏਅਰ ਸਟਾਪ ਦੇ ਉੱਪਰ ਜਾਣਾ ਹੈਗਾ ਤਾਂ ਉੱਥੋਂ ਜਿੱਦਾਂ ਅਸੀਂ ਬੱਸ ਸਟੈਂਡ ਦੇ ਉੱਪਰੋਂ ਬੱਸ ਫੜੀ ਦੀ ਆ, ਸੇਮ ਉਸੇ ਤਰੀਕੇ ਦੇ ਨਾਲ ਉਸ ਏਅਰ ਸਟਾਪ ਦੇ ਉੱਪਰੋਂ ਤੁਸੀਂ ਜਹਾਜ਼ ਲੈ ਕੇ, ਮੰਨ ਲਓ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾ ਰਹੇ ਹੋਗੇ ਤੇ ਜਿਹੜਾ ਤੁਹਾਡਾ ਵਰਕ ਏਰੀਆ ਦੇ ਲਾਗੇ ਏਅਰ ਸਟਾਪ ਹੈਗਾ, ਉੱਥੋਂ ਤੁਸੀਂ ਆਪਣਾ ਜਹਾਜ਼ ਫੜ ਕੇ ਤੇ ਆਪਣੇ ਰੈਜ਼ੀਡੈਂਸ਼ੀਅਲ ਏਰੀਆ ਦੇ ਲਾਗੇ ਤੁਸੀਂ ਆ ਸਕਦੇ ਹੋ। ਸੇਮ ਜਿਹੜਾ ਬੱਸਾਂ ਵਾਲਾ ਸਿਸਟਮ ਹੈਗਾ, ਉਹ ਹੁਣ ਜਿਹੜਾ ਹੈਗਾ ਜਹਾਜ਼ਾਂ ਦੇ ਵਿੱਚ ਤਬਦੀਲ ਹੋਣ ਜਾ ਰਿਹਾ ਹੈਗਾ। ਹੁਣ ਮੰਨ ਲਓ ਵੱਡੇ ਸ਼ਹਿਰਾਂ ਦੀ ਗੱਲ ਕਰੀਏ, ਦਿੱਲੀ ਵਰਗੇ ਸ਼ਹਿਰ ਦੀ, ਤਾਂ ਉੱਥੋਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਜਾਣ ਵਾਸਤੇ ਤੁਹਾਨੂੰ ਟ੍ਰੇਨ ਜਾਂ ਮੈਟਰੋ ਜਿਹੜੀ ਹੈਗੀ ਉਹ ਵਰਤੋਂ ਕਰਨੀ ਪੈਂਦੀ ਸੀਗੀ ਦਿੱਲੀ ਦੇ ਵਿੱਚ। ਹੁਣ ਫਿਊਚਰ ਦੇ ਵਿੱਚ ਜ਼ੋਮੈਟੋ ਦੀ LAT aerospace ਜਿਹੜੀ ਕੰਪਨੀ ਹੈਗੀ ਜ਼ੋਮੈਟੋ ਦੇ ਮਾਲਕਾਂ ਦੀ, ਉਹ ਇਹ ਸਿਸਟਮ ਕ੍ਰੀਏਟ ਕਰਨ ਜਾ ਰਿਹਾ ਕਿ ਮੰਨ ਲਓ ਤੁਸੀਂ ਦਿੱਲੀ ਤੋਂ ਨੋਇਡਾ ਜਾਣਾ ਹੈਗਾ ਤਾਂ ਤੁਹਾਨੂੰ ਜਿਹੜੀ ਹੈ ਕਿ ਮੈਟਰੋ ਦੀ ਥਾਂ ਦੇ ਉੱਪਰ ਜਿਹੜਾ ਹੈਗਾ ਤੁਸੀਂ ਜਹਾਜ਼ ਲੈ ਕੇ ਜਾ ਸਕਦੇ ਹੋਗੇ। ਹੁਣ ਦੇਖਣ ਨੂੰ ਤਾਂ ਇੱਕ ਫਿਲਮ ਦਾ ਸੀਨ ਲੱਗਦਾ ਹੈਗਾ ਕਿ ਨਿੱਕੇ ਨਿੱਕੇ ਜਹਾਜ਼ ਜਿਹੜੇ ਹੈਗੇ ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਜਿਹੜੀ ਹੈਗੀ ਇੱਕ ਨਿੱਕੇ ਜਿਹੇ ਸ਼ਹਿਰ ਤੋਂ ਨਾਲ ਹੀ ਨਜ਼ਦੀਕੀ ਦੂਜੇ ਸ਼ਹਿਰ ਦੇ ਵਿੱਚ ਜਹਾਜ਼ਾਂ ਦੇ ਉੱਪਰ ਜਾ ਰਹੇ ਆ ਲੋਕ। ਪਰ ਫਿਊਚਰ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਇਹ ਸੱਚ ਹੋਣ ਜਾ ਰਹੀ ਹੈਗੀ।
ਇਸ ਪ੍ਰੋਜੈਕਟ ਨੂੰ ਪੂਰਾ ਕਰਨ ਵਾਸਤੇ LAT aerospace company ਜਿਹੜੀ ਹੈਗੀ ਜੀ, ਉਹਨੇ 416 ਕਰੋੜ ਰੁਪਏ ਦਾ ਫੰਡ ਜਿਹੜਾ ਹੈਗਾ ਰੇਜ਼ ਕੀਤਾ। ਇਹਨਾਂ ਨੇ ਪੈਸੇ ਇਕੱਠੇ ਜਿਹੜੇ ਕੀਤੇ ਆ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਵਾਸਤੇ, ਜਿਹੜੇ ਹੈਗੇ 166 ਕਰੋੜ ਰੁਪਏ ਸਿਰਫ ਤੇ ਸਿਰਫ ਜਿਹੜੇ ਦਪਿੰਦਰ ਗੋਇਲ ਨੇ, ਜ਼ੋਮੈਟੋ ਦੇ ਮਾਲਕ ਨੇ, ਆਪਣੇ ਵੱਲੋਂ ਪਾਏ ਆ ਪਰਸਨਲੀ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਵਾਸਤੇ। ਹੁਣ ਦੇਖਦੇ ਆ ਕਿ ਜ਼ੋਮੈਟੋ ਦੇ ਮਾਲਕਾਂ ਦਾ ਇਹ ਵਾਲਾ ਜਿਹੜਾ ਸੁਪਨਾ ਹੈਗਾ, ਇਹ ਪੂਰਾ ਹੁੰਦਾ ਆ ਜਾਂ ਨਹੀਂ ਹੁੰਦਾ। ਜੇਕਰ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਆ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ, ਆਪਣੇ ਦੋਸਤਾਂ ਨਾਲ ਤਾਂ ਆਪਣੀ ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰਨਾ। ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।